ਦੀਪ ਦੋਲਪੁਰੀਆ ਮੈਂ ਨਰੇਗਾ ਵਰਕਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਜਲੰਧਰ ਤੋਂ ਮੇਰੇ ਨਾਲ ਅਮਨ ਅਮਨਦੀਪ ਕੌਰ ਨਰੇਗਾ ਵਰਕਰ ਯੂਨੀਅਨ ਪਟੈਂਡਾ ਜ਼ਿਲ੍ਹਾ ਪ੍ਰਧਾਨ ਸਾਡੀਆਂ ਅੱਜ ਅਸੀਂ ਸਾਡਾ ਇਕੱਠ ਹੋਣ ਦਾ ਇਹ ਹੈ ਸਾਡਾ ਕੀ ਅਸੀਂ ਜੋ ਦੋ ਮੰਗ ਬਤਰ ਦੇ ਰਹੇ ਇੱਕ ਪ੍ਰਧਾਨ ਮੰਤਰੀ ਨੂੰ ਦੇ ਰਹੇ ਆ ਤੇ ਇੱਕ ਅਸੀਂ ਪੰਜਾਬ ਸਰਕਾਰ ਨੂੰ ਦੇ ਰਹੀਆਂ ਸਾਡੀ ਮੁੱਖ ਮੰਗ ਇਹ ਹੈ ਕਿ ਜੇ ਪਿਛਲੇ ਕੰਦਿਨਾ ਦੇ ਵਿੱਚ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਨਰੇਗਾ ਦੇ ਵਿੱਚ 50 50% ਕੰਮ ਘਟਾ ਦਿੱਤਾ ਉਹਦੇ ਨਾਲ ਦਲਿਤ ਪਰਿਵਾਰ ਦੇ ਵਿੱਚ ਨਰੇਗਾ ਵਰਕਰ ਦੇ ਪਰਿਵਾਰਾਂ ਦੇ ਵਿੱਚ ਬਹੁਤ ਹੀ ਘਾਟਾ ਪਿਆ ਵਾ ਜਿਸ ਕਾਰਨ ਜਿਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੱਸਦੇ ਜਿਹੜੇ ਨਰੇਗਾ ਵਰਕਰ ਆਪਣੇ ਮਜ਼ਦੂਰ ਆ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਕੇ ਆਪਣਾ ਰੋਜੀ ਰੋਜੀ ਰੋਟੀ ਤੋਰਦੇ ਸੀ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਜਿਸ ਕਰਕੇ ਉਹ ਭੁੱਖ ਮਰੀ ਦਾ ਸਕਾਰ ਹੋ ਰਿਹਾ ਹੈ ਪਿਛਲੇ ਥਾੜਾਂ ਦੇ ਵਿੱਚ ਜਾਂ ਬਰਸਾਤ ਭਾਰੀ ਬਰਸਾਤ ਦੇ ਵਿੱਚ ਜਿਨ੍ਹਾਂ ਦੇ ਮਕਾਨ ਆਪਣੇ ਮਕਾਨਾਂ ਦੇ ਵਿੱਚ ਡੜਾੜਾਂ ਆ ਗਈਆਂ ਜਾਂ ਮਕਾਨ ਡਿੱਗ ਗਏ ਆ ਉਹਨਾਂ ਨੂੰ ਪੇਲ ਦੇ ਆਧਾਰ ਤੇ ਉਹਨਾਂ ਦੀ ਸਨাক্ত ਕਰਵਾ ਕੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਦਰ ਉਹਨਾਂ ਨੂੰ ਮੁਆਵਜ਼ਾ ਦਿਲਾ ਕੇ ਉਹਨਾਂ ਦੇ ਘਰ ਬਣਾਏ ਜਾਣ। ਹੋਰ ਜਿਨ੍ਹਾਂ ਦੇ ਭਾਰੀ ਨੁਕਸਾਨ ਹੋਇਆ ਜਿਨ੍ਹਾਂ ਦੇ ਘਰ ਦੇ ਥੱਲੇ ਆ ਕੇ ਜੇ ਬਜ਼ੁਰਗ ਖਤਮ ਹੋ ਗਿਆ ਪਰਿਵਾਰ ਦੇ ਮੈਂਬਰ ਖਤਮ ਹੋ ਗਏ ਜਿਸ ਉਹਨਾਂ ਨੂੰ ਪੇਲ ਦੇ ਆਧਾਰ ਤੇ ਸਨাক্ত ਕਰਵਾ ਰਵਾ ਕੇ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤੇ ਕਿਹੜੀ ਜਥੇਬੰਦੀ ਹੈ ਮੇਰਾ ਨਾਮ ਆਮਨਦੀਪ ਕੌੜਾ ਮੈਨੇਰੇਗਾ ਵਰਕਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਸਾਡੀ ਜਥੇਬੰਦੀ ਦਾ ਨਾਮ ਮੈਨੇਰੇਗਾ ਵਰਕਰ ਯੂਨੀਅਨ ਆ ਜਿਹਨੂੰ ਸਾਡੇ ਸੂਬਾ ਪ੍ਰਧਾਨ ਗਗਨਦੀਪ ਕੌਰ ਚਲਾਉਂਦੇ ਆ ਜੀ ਸਾਡਾ ਬਸ ਅਸੀਂ ਜਿਹੜੀ ਅੱਜ ਦਾ ਸਾਡਾ ਮੁੱਖ ਮੰਗ ਪੱਤਰ ਦੇਣਾ ਉਹ ਆਈਆਂ ਵੀ ਜਿਹੜਾ ਸਰਕਾਰ ਨੇ 50% ਕੰਮ ਕਟਾਤਾ ਵੀ ਉਹਨੂੰ ਦੁਬਾਰੇ ਬਹਾਲ ਕੀਤਾ ਜਾਵੇ ਤੇ ਵੀ ਜਿਹੜਾ ਕੰਮ ਕੀਤੇ ਕੰਮ ਦੇ ਪੈਸੇ ਮਿਲਣ ਵੀ ਜਿਹੜੇ ਲੋਕਾਂ ਦੇ ਹੜਾ ਦੇ ਕਾਰਨ ਪ੍ਰਸਾਤਾ ਦੇ ਕਾਰਨ ਘਰਾਂ ਖਰਾਬ ਹੋ ਗਏ ਉਹਨਾਂ ਨੂੰ ਆਵਾਸ ਯੋਜਨਾ ਰਾਹੀਂ ਉਹਨਾਂ ਦੀ ਪੈਸਿਆਂ ਦੀ ਮਦਦ ਕੀਤੀ ਜਾਵੇ ਪੇਮੈਂਟਾਂ ਕੀਤੀਆਂ ਜਾਣ ਜਿਨ੍ਹਾਂ ਦੇ ਤਾਰਾ ਸਾਰਾ ਸੀਕਾ ਸੀ ਚਾਹੁੰਦੇ ਆ ਕਿ ਸਾਡੇ ਇੱਕ ਮਿੰਟ ਪਾਣੇ ਆਪਣਾ ਮਕਸਦ ਹੈ ਸਾਫ ਸਾਡੀ ਬੇਨਤੀ ਹੈ ਪਾ ਦੇ ਜਾਰੀ ਪੰਜਾਬ ਸਰਕਾਰ ਨੂੰ ਇੱਕ ਨੰਬਰ ਜਿੱਤ ਰਹੋ